ਖੇਡਾਂ ਦੇ ਸੰਗੀਤ ਦਾ ਇੱਕ ਸੰਮੇਲਨ ਬਣਾਇਆ ਜਾ ਰਿਹਾ।
ਇੱਕ ਸੁਮੇਲ ਬਣਾਇਆ ਜਾ ਰਿਹਾ ਜੀ ਤੇ ਪੰਜਾਬ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਵੀ ਆਪਣਾ ਹੱਸਦਾ ਵਸਦਾ ਪੰਜਾਬ, ਭੰਗੜੇ ਪਾਉਂਦਾ, ਗਿੱਧੇ ਪਾਉਂਦਾ ਤੇ ਖੇਡਦਾ ਪੰਜਾਬ, ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਆਈ ਸੀਐਮ ਸਾਹਿਬ ਦੀ। ਇਹ ਸੀਜ਼ਨ ਤੀਜਾ ਸੀਜ਼ਨ ਹੈ ਜੀ, ਬਹੁਤ ਵਧੀਆ ਪਹਿਲ ਕਰੀ ਆ। ਫਸਟ ਤੇ ਸੈਕੰਡ ਸੀਜ਼ਨ ਬਹੁਤ ਸੋਹਣਾ ਲੰਘਿਆ ਤੇ ਥਰਡ ਸੀਜ਼ਨ 'ਚ ਵੀ ਉੜਦਾ ਪੰਜਾਬ ਜਿਵੇਂ ਆਪਣੇ ਪੰਜਾਬ ਨੂੰ ਕਿਹਾ ਗਿਆ ਜੀ, ਉਸ ਨੂੰ ਇਹ ਜਿਹੜੀਆਂ ਖੇਡਾਂ ਸਾਰੀਆਂ ਦੇਖ ਕੇ ਆਪਣੇ ਪੂਰੇ ਵਰਲਡ ਲੈਵਲ ਤੇ ਦਿਖਾਈਆਂ ਜਾ ਰਹੀਆਂ ਨੇ ਤੇ ਆਪਣਾ ਵੀ ਪੰਜਾਬ ਕਿੰਨਾ ਅੱਗੇ ਆ, ਖੇਡਾਂ 'ਚ ਕਿੰਨਾ ਅੱਗੇ ਆ, ਭੰਗੜੇ 'ਚ ਕਿੰਨਾ ਅੱਗੇ ਆ।
ਸਾਨੂੰ ਬਹੁਤ ਵੱਡਾ ਪਲੇਟਫਾਰਮ ਮਿਲਿਆ। ਕੱਲ੍ਹ ਨੂੰ ਸੀਐਮ ਸਾਹਿਬ ਆਉਣਗੇ, ਬਹੁਤ ਮਾਣ ਵਾਲੀ ਗੱਲ ਆ ਸਾਡੇ ਸਕੂਲ ਲਈ, ਸਾਡੇ ਪੇਰੈਂਟਸ ਲਈ ਵੀ ਐਡਾ ਵੱਡਾ ਪਲੇਟਫਾਰਮ ਸਾਨੂੰ ਮਿਲਿਆ।
ਅੱਜ ਤੋਂ 10-15 ਸਾਲ ਪਹਿਲਾਂ ਦਿੱਕਤਾਂ ਹੈਗੀਆਂ ਸੀ, ਹੁਣ ਕੋਈ ਦਿੱਕਤ ਨਹੀਂ ਖਾਣ ਪੀਣ ਦੀ। ਚਲੋ ਕਈ ਵਾਰ ਮੌਸਮ ਖਰਾਬ ਹੋ ਜਾਂਦਾ ਹੈ ਨਾ, ਦੇਰੀ ਸਵੇਰੀ ਹੋ ਜਾਂਦੀ ਹੈ, ਕੋਈ don't worry, ਪਰ ਖਾਣ ਨੂੰ ਬੈਸਟ ਫੂਡ ਅਪਲਾਈ ਹੋ ਰਿਹਾ, ਪਾਣੀ ਦੀ ਕੋਈ ਪ੍ਰੋਬਲਮ ਨਹੀਂ, ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪ੍ਰੋਪਰ ਰੈਸਟ ਵੀ ਹੈ, ਪ੍ਰੋਪਰ ਸਾਰਾ ਕੁਝ ਠੀਕ ਸਿਸਟਮ ਚੱਲ ਰਿਹਾ।
ਸਾਡੀ ਗੇਮ ਨੂੰ ਅੱਗੇ ਲੈ ਕੇ ਜਾ ਰਹੇ ਨੇ, ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਨੇ। ਖਾਣ ਪੀਣ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਆ ਵੀ ਬੱਚਿਆਂ ਨੂੰ, Players ਨੂੰ Players ਵਾਲੀ ਡਾਈਟ ਦਿੱਤੀ ਜਾ ਰਹੀ ਹੈ। ਬਹੁਤ ਹੀ ਜ਼ਿਆਦਾ thank you ਹੈ ਸੀਐਮ ਸਾਹਿਬ ਦਾ, Bhagwant Mann ਸਰ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸੰਗਰੂਰ ਦੇ ਵਾਰ ਹੀਰੋ Stadium ਦੇ ਵਿੱਚ, ਜਿੱਥੇ ਆਗਾਜ਼ ਹੋ ਰਿਹਾ ਖੇਡਾਂ ਵਤਨ ਪੰਜਾਬ ਦਾ। ਮੈਂ ਵੀਰ ਨੂੰ ਕਹੂੰਗਾ ਦਿਖਾਉਣ ਇਧਰੋਂ Stadium ਦਾ ਜਿਹੜਾ ਕਿਣਕਾ ਕਿਣਕਾ ਕੁਰਸੀਆਂ ਨਾਲ ਭਰ ਦਿੱਤਾ ਗਿਆ, ਕਿਉਂਕਿ ਕੱਲ ਨੂੰ ਇਸ Stadium ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦਾ ਉਦਘਾਟਨ ਕਰਨਾ। ਇੱਧਰ ਕਈ ਕੋਰੀਓਗ੍ਰਾਫੀ ਕੀਤੀ ਜਾ ਰਹੀ ਆ ਗੇਮਾਂ ਦਾ ਅਤੇ ਸੰਗੀਤ ਦਾ ਇੱਕ ਸੰਮੇਲ, ਜਿਹਦੇ ਵਿੱਚ ਇਹ ਬੱਚਿਆਂ ਨੂੰ ਕੋਰੀਓਗ੍ਰਾਫੀ ਕਰਾ ਰਹੇ ਨੇ। ਅੱਡੋ ਅੱਡ ਗੇਮਾਂ ਨੂੰ ਇੱਕ ਗੀਤ ਦੇ ਵਿੱਚ ਪਰੋ ਕੇ, ਜਿਹੜਾ ਕਿ ਖੇਡਾਂ ਵਤਨ ਪੰਜਾਬ ਦੀਆਂ ਦੇ ਲਈ ਗਾਇਆ ਜਾਊਗਾ। ਇਧਰ CM Bhagwant Singh Mann ਉਦਘਾਟਨ ਕਰਨਗੇ, ਉਧਰ ਵੱਡੇ ਵੱਡੇ ਕਲਾਕਾਰ ਇੱਥੇ ਸਟੇਜ ਦੇ ਤੇ, ਜਿਵੇਂ ਗੁਰਦਾਸ ਮਾਨ, ਤਿੰਨ ਚਾਰ ਲੇਡੀ ਸਿੰਗਰ ਨੇ ਜਿਹੜੇ, ਉਹ ਵੀ ਇੱਥੇ ਗਾਉਣਗੇ ਗੀਤ, ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਬਾਈ ਜੀ, ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਤਿਆਰੀਆਂ ਬਹੁਤ ਵਧੀਆ ਚੱਲ ਰਹੀਆਂ ਨੇ ਜੀ। ਸੀਐਮ ਸਾਹਿਬ ਦਾ ਬਹੁਤ ਵਧੀਆ ਪ੍ਰਬੰਧ ਆ, ਸਾਰੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਤੇ ਖੇਡਣ ਵਾਲੇ ਬੱਚਿਆਂ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕਰ ਰਹੇ ਨੇ। ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਰਹੇ ਹੋਗੇ ਸੀਐਮ ਸਾਹਿਬ ਦੀਆਂ ਬਹੁਤ ਵਧੀਆ ਤਿਆਰੀਆਂ ਨੇ ਤੇ ਬਾਕੀ ਕੱਲ੍ਹ ਨੂੰ ਬੱਚੇ ਜੇ ਪੂਰ ਜਿਵੇਂ ਕਰਨਗੇ, ਬੱਚਿਆਂ ਨੇ ਪੇਸ਼ਕਾਰੀ ਆਪਦੀ ਪੇਸ਼ ਕਰਨੀ ਆ, ਸਾਹਮਣੇ ਸੀਐਮ ਸਾਹਿਬ ਹੋਣਗੇ।
ਜਿਹੜੇ ਕੋਰੀਓਗ੍ਰਾਫੀ ਹੋ ਰਹੀ ਆ ਵੀ ਖੇਡਾਂ ਦੇ ਸੰਗੀਤ ਦਾ ਇੱਕ ਸੰਮੇਲਨ ਬਣਾਇਆ ਜਾ ਰਿਹਾ।
ਇੱਕ ਸੁਮੇਲ ਬਣਾਇਆ ਜਾ ਰਿਹਾ ਜੀ ਤੇ ਪੰਜਾਬ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਵੀ ਆਪਣਾ ਹੱਸਦਾ ਵਸਦਾ ਪੰਜਾਬ, ਭੰਗੜੇ ਪਾਉਂਦਾ, ਗਿੱਧੇ ਪਾਉਂਦਾ ਤੇ ਖੇਡਦਾ ਪੰਜਾਬ, ਨਸ਼ਿਆਂ ਤੋਂ ਦੂਰ ਕਰਨ ਦੀ ਕੋਸ਼ਿਸ਼ ਆਈ ਸੀਐਮ ਸਾਹਿਬ ਦੀ। ਤੇ
ਜਿਵੇਂ ਕਈ ਕਲਾਕਾਰਾਂ ਜਿਵੇਂ ਉੜਦਾ ਪੰਜਾਬ ਜੀ, ਨਸ਼ਿਆਂ ਨੂੰ ਪੰਜਾਬ ਨੂੰ ਨਸ਼ੇ ਖਾ ਕੇ ਤੇ ਦਰਸਾਇਆ ਜਾਊਗਾ ਵੀ ਨਸ਼ਿਆਂ ਤੋਂ ਮੁਕਤ ਪੰਜਾਬ।
ਹਾਂਜੀ ਹਾਂ, ਬਿਲਕੁਲ ਦਿਖਾਇਆ ਜਾਊਗਾ ਜੀ। ਇਹ ਜਿਵੇਂ ਆਪਣੇ ਇਹ ਸੀਐਮ ਸਾਹਿਬ ਨੇ ਇਹ ਸੀਜ਼ਨ ਤੀਜਾ ਸੀਜ਼ਨ ਹੈ ਜੀ, ਬਹੁਤ ਵਧੀਆ ਪਹਿਲ ਕਰੀ ਆ। ਫਸਟ ਤੇ ਸੈਕੰਡ ਸੀਜ਼ਨ ਬਹੁਤ ਸੋਹਣਾ ਲੰਘਿਆ ਤੇ ਥਰਡ ਸੀਜ਼ਨ 'ਚ ਵੀ ਉੜਦਾ ਪੰਜਾਬ ਜਿਵੇਂ ਆਪਣੇ ਪੰਜਾਬ ਨੂੰ ਕਿਹਾ ਗਿਆ ਜੀ, ਉਸ ਨੂੰ ਇਹ ਜਿਹੜੀਆਂ ਖੇਡਾਂ ਸਾਰੀਆਂ ਦੇਖ ਕੇ ਆਪਣੇ ਪੂਰੇ ਵਰਲਡ ਲੈਵਲ ਤੇ ਦਿਖਾਈਆਂ ਜਾ ਰਹੀਆਂ ਨੇ ਤੇ ਆਪਣਾ ਵੀ ਪੰਜਾਬ ਕਿੰਨਾ ਅੱਗੇ ਆ, ਖੇਡਾਂ 'ਚ ਕਿੰਨਾ ਅੱਗੇ ਆ, ਭੰਗੜੇ 'ਚ ਕਿੰਨਾ ਅੱਗੇ ਆ ਤੇ ਆਪਣਾ ਹੱਸਦਾ ਖੇਡਦਾ ਪੰਜਾਬ ਦਿਖਾਇਆ ਜਾਊਗਾ ਜੀ। ਤੇ ਸੀਐਮ ਸਾਹਿਬ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੰਨੀ ਵਧੀਆ ਕੋਸ਼ਿਸ਼ ਕਰ ਰਹੇ ਨੇ ਤੇ ਆਪਣੇ ਸੰਗਰੂਰ ਦੇ ਵਿੱਚ ਕੱਲ੍ਹ ਨੂੰ ਓਪਨਿੰਗ ਸਰਮਨੀ ਹੋ ਰਹੀ ਹੈ ਜੀ ਤੇ ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਇਹ ਖੇਡਾਂ ਨਾਲ ਜੁੜਨਗੇ ਤੇ ਆਪਣੇ ਨਸ਼ਿਆਂ ਤੋਂ ਦੂਰ ਹੋਣਗੇ ਤੇ ਰੰਗਲਾ ਪੰਜਾਬ ਬਣਾਉਣ 'ਚ ਸੀਐਮ ਸਾਹਿਬ ਦੀ ਮਦਦ ਕਰਨਗੇ ਜੀ।
ਸਾਡੇ ਨਾਲ ਕੋਰੀਓਗ੍ਰਾਫਰ ਵੀ ਬਾਈ ਜੀ, ਤੂੰ ਕੋਰੀਓਗ੍ਰਾਫਰ ਹੋ?
ਨਹੀਂ, ਮੈਂ ਕੋਚ ਹਾਂ ਵੀਰੇ ਹੈਂਡਬਾਲ।
ਅੱਛਾ, ਕੋਚ ਹੋ। ਕਿੰਨੀ ਕੁ ਮਿਹਨਤ, ਕਿੰਨੀ ਕੁ ਹੋ ਰਹੀ?
ਬਹੁਤ ਜ਼ਿਆਦਾ ਜੀ, ਬੱਚੇ ਵੀ ਬਹੁਤ ਮਿਹਨਤ ਕਰ ਰਹੇ ਆ, ਡਿਪਾਰਟਮੈਂਟ ਵੀ ਬਹੁਤ ਹੈਲਪ ਕਰ ਰਿਹਾ। ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ ਅਸੀਂ, ਬੱਚਿਆਂ ਲਈ ਬਹੁਤ ਚੰਗਾ ਪਲੇਟਫਾਰਮ ਹੈ।
ਕਈ ਵਾਰੀ ਆ ਜਾਂਦਾ ਵੀ ਪ੍ਰੋਬਲਮ ਆਉਂਦੀ ਆ ਕੋਈ ਖਾਣ ਪੀਣ ਦਾ ਪ੍ਰਬੰਧ ਚ, ਕਹੇ ਜੇ?
ਨਹੀਂ ਵੀਰੇ, ਕੋਈ ਪ੍ਰੋਬਲਮ ਨਹੀਂ ਹੈਗੀ, ਹੈ ਨਾ। ਦੇਖੋ, ਖਾਣ ਪੀਣ ਦਾ ਬਹੁਤ ਵਧੀਆ। ਅੱਜ ਤੋਂ 10-15 ਸਾਲ ਪਹਿਲਾਂ ਦਿੱਕਤਾਂ ਹੈਗੀਆਂ ਸੀ, ਹੁਣ ਕੋਈ ਦਿੱਕਤ ਨਹੀਂ ਖਾਣ ਪੀਣ ਦੀ। ਚਲੋ ਕਈ ਵਾਰ ਮੌਸਮ ਖਰਾਬ ਹੋ ਜਾਂਦਾ ਹੈ ਨਾ, ਦੇਰੀ ਸਵੇਰੀ ਹੋ ਜਾਂਦੀ ਹੈ, ਕੋਈ don't worry, ਪਰ ਖਾਣ ਨੂੰ ਬੈਸਟ ਫੂਡ ਅਪਲਾਈ ਹੋ ਰਿਹਾ, ਪਾਣੀ ਦੀ ਕੋਈ ਪ੍ਰੋਬਲਮ ਨਹੀਂ, ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪ੍ਰੋਪਰ ਰੈਸਟ ਵੀ ਹੈ, ਪ੍ਰੋਪਰ ਸਾਰਾ ਕੁਝ ਠੀਕ ਸਿਸਟਮ ਚੱਲ ਰਿਹਾ। ਇਹ ਇੱਕ ਬਹੁਤ ਵਧੀਆ ਪਲੇਟਫਾਰਮ ਹੈ ਇੰਟਰਨੈਸ਼ਨਲ ਲੈਵਲ ਲਈ ਬੱਚੇ ਪੈਦਾ ਕਰਨਾ, ਠੀਕ ਹੈ। ਬੱਚਿਆਂ ਨੂੰ ਹੌਸਲਾ ਮਿਲਦਾ ਅਤੇ ਕਿੱਟ ਮਿਲਦੀ ਹੈ, ਬੜੀ ਵੱਡੀਆਂ ਚੀਜ਼ਾਂ ਨੇ, ਹੈ ਨਾ। ਬਹੁਤ ਧੰਨਵਾਦ ਕਰਦਾ ਜੀ ਭਗਵੰਤ ਮਾਨ ਸਾਹਿਬ ਦਾ, ਸਾਰੇ ਸਿਸਟਮ ਦਾ ਜਿਹੜਾ ਸੰਗਰੂਰ ਡਿਸਟ੍ਰਿਕਟ ਦਾ ਵੀ ਬੱਚਿਆਂ ਲਈ।
ਪ੍ਰਸ਼ਾਸਨ ਜਿਵੇਂ ਡੀਸੀ ਸਾਹਿਬ ਆਰਗੇਨਾਈਜ਼ ਕਰ ਰਹੇ ਨੇ, ਕਿੱਦਾਂ ਦਾ ਲੱਗਦਾ ਵੀ ਕਿੱਦਾਂ ਦੇ ਪ੍ਰਬੰਧਕ?
ਮੈਂ ਕਹਿੰਦਾ ਜੀ ਬੈਸਟ, ਜ਼ੀਰੋ ਗਰਾਊਂਡ ਲੈਵਲ 'ਤੇ ਆਪ ਫਿਰ ਰਹੇ ਆ ਜੀ, ਇਕੱਲੇ ਇਕੱਲੇ ਬੱਚੇ ਲਈ ਵੀ ਖੜ੍ਹ ਕੇ ਪੁੱਛਦੇ ਆ। ਸਾਰਾ ਅਰੇਂਜਮੈਂਟ ਇੰਨਾ ਕੁ ਪਰਫੈਕਟ ਕਰ ਰਹੇ ਆ ਵੀ ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ। ਇਹ ਤਾਂ ਲੱਗਦੀ ਨਹੀਂ ਹੈਗਾ ਵੀ ਡੀਸੀ ਸਾਹਿਬ ਵੀ ਸਾਹਿਬ ਨੇ।
ਵੀ ਡੀਸੀ ਸਾਹਿਬ ਨਹੀਂ, ਡੀਸੀ ਸਾਹਿਬ ਖੁਦ ਵਿੱਚ ਫਿਰ
ਵਿੱਚ ਫਿਰ ਨਹੀਂ, ਉਹ ਸਾਹਿਬ ਲੱਗਦੀ ਨਹੀਂ ਜੀ, ਉਹ ਲੱਗਦਾ ਵੀ ਆਮ ਆਮ ਇਨਸਾਨ, ਆਮ ਬੱਚਿਆਂ ਲਈ ਪ੍ਰੋਪਰ ਅਰੇਂਜਮੈਂਟ ਕਰਦੇ ਫਿਰਦੇ ਆ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ, ਬੜੀ ਵਧੀਆ, ਬਹੁਤ ਚੰਗਾ ਲੱਗਦਾ। ਸਾਰੀ ਮੈਨੇਜਮੈਂਟ, ਡਿਪਾਰਟਮੈਂਟ ਦੇ ਕੋਚ, ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀ ਤੇ ਬਹੁਤ ਹੀ ਚੰਗਾ ਲੱਗਦਾ ਵੀਰੇ। ਇਹੋ ਜਿਹੇ ਪਲੇਟਫਾਰਮ ਬੱਚਿਆਂ ਗੁੜੀਆਂ ਨੂੰ ਮਿਲਣੇ ਚਾਹੀਦੇ ਆ। ਕੁੜੀਆਂ ਬਹੁਤ ਮਿਹਨਤ।
ਸਾਡੇ ਨਾਲ ਟੀਮ ਦੇ ਜਿਹੜੇ ਆਈ ਹੋਈ ਆ ਕੁੜੀਆਂ ਦੀ ਟੀਮ, ਕੀ ਖੇਡਦੇ ਹੋ?
Tug of war sir.
ਕਿੱਦਾਂ ਦਾ ਪ੍ਰਬੰਧ ਲੱਗਦੇ ਨੇ ਉਰੇ? ਤੁਸੀਂ ਅੱਜ ਆਏ ਹੋ, ਵੱਡਾ ਪਲੇਟਫਾਰਮ ਮਿਲਣ ਜਾ ਰਿਹਾ, ਕੱਲ੍ਹ ਨੂੰ ਸੀਐਮ ਸਾਹਿਬ ਵੀ ਆਉਣਗੇ, ਤੁਸੀਂ ਕੋਰੀਓਗ੍ਰਾਫੀ ਰਾਹੀਂ ਖੇਡਾਂ ਤੇ ਗੀਤ ਦਾ ਸੰਮੇਲ ਵੀ ਬਣਾ ਰਹੇ ਹੋ, ਕਿੱਦਾਂ ਦਾ ਤੁਹਾਡੇ ਤਿਆਰੀਆਂ?
ਸਰ, ਤਿਆਰੀਆਂ ਬਹੁਤ ਵਧੀਆ ਨੇ, ਸਾਨੂੰ ਬਹੁਤ ਵੱਡਾ ਪਲੇਟਫਾਰਮ ਮਿਲਿਆ, ਕੱਲ੍ਹ ਨੂੰ ਸੀਐਮ ਸਾਹਿਬ ਆਉਣਗੇ। ਬਹੁਤ ਮਾਣ ਵਾਲੀ ਗੱਲ ਆ ਸਾਡੇ ਸਕੂਲ ਲਈ, ਸਾਡੇ ਪੇਰੈਂਟਸ ਲਈ ਵੀ ਐਡਾ ਵੱਡਾ ਪਲੇਟਫਾਰਮ ਸਾਨੂੰ ਮਿਲਿਆ ਇੱਥੇ।
ਕਿਹੜੇ ਸਕੂਲ ਚੋਂ ਆਏ ਹੋ, ਕਿੰਨੇ ਦਿਨ ਹੋ ਗਏ ਤੁਹਾਨੂੰ ਤਿਆਰੀ?
ਭਾਈ ਕਨ੍ਹਈਆ ਜੀ ਪਬਲਿਕ ਸਕੂਲ ਫਰਵਾਹੀ ਤੋਂ ਅਸੀਂ ਆਏ ਹਾਂ, ਸਾਨੂੰ 5 ਦਿਨ ਹੋ ਗਏ ਸਰ ਤਿਆਰੀਆਂ ਕਰਦਿਆਂ ਨੂੰ।
ਉਰੇ ਰਹਿਣ ਸਹਿਣ ਦੇ ਵਿੱਚ ਕੋਈ ਦਿੱਕਤ, ਪ੍ਰਸ਼ਾਸਨ ਵੱਲੋਂ ਖਾਣ ਪੀਣ ਦਾ ਕਿਹੋ ਜਿਹੇ ਪ੍ਰਬੰਧ?
ਸਰ, ਪ੍ਰਬੰਧ ਬਹੁਤ ਵਧੀਆ ਨੇਗੇ ਖਾਣ ਪੀਣ ਦੇ, ਬੱਚਿਆਂ ਨੂੰ ਵਧੀਆ ਡਾਈਟ ਦਿੱਤੀ ਜਾ ਰਹੀ ਹੈ, Players ਵਾਲੀ ਡਾਈਟ ਦਿੱਤੀ ਜਾ ਰਹੀ ਹੈ, ਕੋਈ ਜੰਕ ਫੂਡ ਵਗੈਰਾ ਨਹੀਂ, ਬਹੁਤ ਵਧੀਆ ਡਾਈਟ ਦਿੱਤੀ ਜਾ ਰਹੀ ਹੈ।
ਕੀ ਕਹੋਗੇ ਜਾ ਕੇ ਜਦੋਂ ਮੈਸੇਜ ਦਿਓਗੇ ਪਿੰਡ ਦੇ ਲੋਕਾਂ ਨੂੰ, ਸਕੂਲ ਦੇ ਬੱਚਿਆਂ ਨੂੰ ਕੀ ਮੈਸੇਜ ਦਿਓਗੇ?
ਵੀ ਸਕੂਲ ਦੇ ਬੱਚਿਆਂ ਨੂੰ ਤੇ ਪਿੰਡ ਦਿਆਂ ਨੂੰ ਇਹੀ ਮੈਸੇਜ ਆ ਵੀ ਜੇ ਤੁਸੀਂ ਕਹਿੰਦੇ ਹੋ ਵੀ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਕੁੜੀਆਂ ਵੀ ਬਹੁਤ ਕੁਛ ਕਰ ਸਕਦੀਆਂ ਨੇ। ਵੀ ਜ਼ਰੂਰੀ ਨਹੀਂ ਵੀ ਪੜ੍ਹਾਈ ਹੀ ਸਭ ਕੁਛ ਆ, ਬੱਚਿਆਂ ਨੂੰ ਗੇਮ ਲਈ ਵੀ ਮੋਟੀਵੇਟ ਕਰੋ, ਗੇਮ ਦੇ ਵਿੱਚ ਵੀ ਬਹੁਤ ਕੁਛ ਆ। ਵੀ ਜਿੱਦਾਂ ਹੁਣ ਅਸੀਂ ਸਟੇਟ ਪਲੇਅਰ ਵੀ ਰਹਿ ਚੁੱਕੇ ਹਾਂ, ਦੋ ਵਾਰ ਅਸੀਂ ਸਟੇਟ ਗਏ, ਹੁਣ ਸਾਡਾ 19 ਸੈਪਟੈਂਬਰ ਨੂੰ ਫੇਰ ਸਟੇਟ ਆ। ਵੀ ਬੱਚੇ ਬਹੁਤ ਕੁਛ ਕਰ ਸਕਦੇ ਨੇ, ਬੱਚੇ ਦਾ ਟੈਲੈਂਟ ਪਹਿਚਾਣੋ ਵੀ ਬੱਚੇ 'ਚ ਕੀ ਟੈਲੈਂਟ ਆ। ਕਈ ਪੇਰੈਂਟਸ ਹੁੰਦੇ ਨੇ ਵੀ ਉਹਨੂੰ ਸਟੱਡੀ ਲਈ ਫੋਰਸ ਕਰਦੇ ਨੇ, ਜੇ ਉਹ 'ਚ ਟੈਲੈਂਟ ਖੇਡਾਂ ਵਾਲਾ ਤਾਂ ਉਹਨੂੰ ਖੇਡਾਂ ਵਾਲੇ ਸਾਈਡ ਪਲੈਟਫਾਰਮ ਵੱਲ ਲੈ ਕੇ ਜਾਓ।
ਜਦੋਂ ਤੁਸੀਂ ਗੇਮਾਂ ਕਰਦੇ ਹੋ, ਵਿੱਚ ਦੀ ਰੈਸਟ ਵੀ ਮਿਲਦੀ ਆ, ਫੇਰ ਕਰਦੇ ਹੋ, ਫੇਰ ਰੈਸਟ ਮਿਲਦੀ ਆ, ਕਿੱਦਾਂ ਦੇ ਉਰੇ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਕਿਸੇ ਦੀ ਮੈਡੀਸਿਨ ਦੀ ਲੋੜ ਪੈਂਦੀ ਹੋਵੇ ਜਾਂ ਤੁਹਾਨੂੰ ਸਰੀਰਕ ਪੱਖੋਂ ਥਕਾਵਟ ਆਉਂਦੀ ਹੋਵੇ?
ਸਰ ਨਹੀਂ, ਅਸੀਂ ਰੈਗੂਲਰ ਪ੍ਰੈਕਟਿਸ ਕਰਦੇ ਹਾਂ ਸਕੂਲ ਵਿੱਚ ਵੀ, ਤਾਂ ਕਰਕੇ ਥਕਾਵਟ ਤਾਂ ਨਹੀਂ ਆ ਰਹੀ, ਬਟ ਉਰੇ ਬਹੁਤ ਵਧੀਆ ਪ੍ਰਬੰਧ ਦਿੱਤਾ ਜਾ ਰਿਹਾ ਵੀ ਪਾਣੀ ਦਾ ਪ੍ਰਬੰਧ ਵੀ ਬਹੁਤ ਵਧੀਆ, 15-15 ਮਿੰਟਸ ਬਾਅਦ ਸਾਨੂੰ ਰੈਸਟਸ ਦਿੱਤੀਆਂ ਜਾ ਰਹੀਆਂ ਨੇ ਵੀ ਬੱਚੇ ਬਿਮਾਰ ਨਾ ਹੋਣ। ਜਦ ਧੁੱਪ ਜ਼ਿਆਦਾ ਤੇਜ਼ ਹੁੰਦੀ ਤਾਂ ਫਿਰ ਸਾਨੂੰ ਇੱਧਰ Stadium 'ਚ ਬਿਠਾ ਦਿੰਦੇ ਨੇ ਵੀ ਤੇਜ਼ ਧੁੱਪ ਕਰਕੇ ਬੱਚੇ ਬਿਮਾਰ ਹੋ ਜਾਣ, ਤਾਂ ਕਰਕੇ ਉਹਨਾਂ ਦੀ ਪਰਫੋਰਮੈਂਸ ਖਰਾਬ ਨਾ ਹੋਵੇ।
ਜਿਹੜੇ ਲੋਕ ਘਰਾਂ ਦੇ ਵਿੱਚ ਦੇਖਣਗੇ ਜਾਂ ਕੱਲ੍ਹ ਦਾ ਪ੍ਰੋਗਰਾਮ ਦੇਖਣਗੇ, ਟੀਵੀਆਂ 'ਤੇ ਆਊਗਾ, ਤੇ ਉਹਨਾਂ ਨੂੰ ਕੀ ਮੈਸੇਜ ਦਿਓ?
ਵੀ ਉਹਨਾਂ ਨੂੰ ਇਹੀ ਮੈਸੇਜ ਆ ਵੀ ਜੇ ਤੁਹਾਡਾ ਬੱਚਾ ਪੜ੍ਹਨ 'ਚ ਨਹੀਂ ਅੱਗੇ ਤਾਂ ਉਹਨੂੰ ਗੇਮ ਕੰਨੀ ਕੱਢੋ। ਹਰੇਕ ਬੱਚੇ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ, ਉਹਦੇ ਟੈਲੈਂਟ ਨੂੰ ਪਹਿਚਾਣੋ ਤੇ ਉਹਨੂੰ ਉਸ ਦੇ ਟੈਲੈਂਟ ਕੰਨੀ ਲੈ ਕੇ ਜਾਓ। ਵੀ ਸਾਰੇ ਜਿਹੜੇ ਕਹਿ ਰਹੇ ਨੇ ਵੀ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਕੁੜੀਆਂ ਵੀ ਬਹੁਤ ਕੁਛ ਕਰ ਸਕਦੀਆਂ। ਐਜ਼ ਕੰਪੇਅਰ ਟੂ ਬੋਆਏਜ਼ ਦੇ ਕੁੜੀਆਂ ਅੱਜ ਕੱਲ੍ਹ ਅੱਗੇ ਜਾ ਰਹੀਆਂ ਨੇ, ਐਜ਼ ਗੇਮ 'ਚ ਲਾ ਲਓ ਜਾਂ ਫਿਰ ਸਟੱਡੀ 'ਚ ਲਾ ਲਓ। CM ਸਾਹਿਬ ਜਿਹੜੇ ਸਾਡੇ Bhagwant Mann ਸਰ ਨੇ, ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ, thank you ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਪ੍ਰਬੰਧ ਕੀਤਾ, ਸਾਨੂੰ ਕੁੜੀਆਂ ਨੂੰ ਅੱਗੇ ਲੈ ਕੇ ਆਉਣ ਦੀ ਜੋ ਕੋਸ਼ਿਸ਼ ਕਰ ਰਹੇ ਨੇ। Thank you so much.
ਪ੍ਰਸ਼ਾਸਨ ਦੀ, ਆਪਣੇ ਸੰਗਰੂਰ ਦੇ ਪ੍ਰਸ਼ਾਸਨ ਦਾ ਕਿਵੇਂ ਧੰਨਵਾਦ ਕਰੋਗੇ?
ਬਹੁਤ ਜ਼ਿਆਦਾ ਧੰਨਵਾਦ ਉਹਨਾਂ ਦਾ, ਉਹਨਾਂ ਦੇ ਵੱਲੋਂ ਸਾਨੂੰ ਕੁੜੀਆਂ ਨੂੰ ਅੱਗੇ ਲੈ ਕੇ ਆਇਆ ਜਾ ਰਿਹਾ, ਸਾਡੀ ਗੇਮ ਦੀ ਜੋ ਵੀ ਆ ਸਾਨੂੰ ਪ੍ਰੈਕਟਿਸ ਕਰਨ ਦਾ ਟਾਈਮ ਦੇ ਰਹੇ ਨੇ, ਸਾਡੀ ਗੇਮ ਨੂੰ ਅੱਗੇ ਲੈ ਕੇ ਜਾ ਰਹੇ ਨੇ, ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਨੇ। ਖਾਣ ਪੀਣ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਆ ਵੀ ਬੱਚਿਆਂ ਨੂੰ, Players ਨੂੰ Players ਵਾਲੀ ਡਾਈਟ ਦਿੱਤੀ ਜਾ ਰਹੀ ਆ। ਬਹੁਤ ਹੀ ਜ਼ਿਆਦਾ thank you ਹੈ CM ਸਾਹਿਬ ਦਾ, Bhagwant Mann ਸਰ ਦਾ, ਵੀ ਉਹਨਾਂ ਨੇ ਕੁੜੀਆਂ ਨੂੰ ਅੱਗੇ ਲੈ ਕੇ ਆ ਰਹੇ ਨੇ ਤੇ ਨਾਲ ਦੀ ਨਾਲ ਪੰਜਾਬ ਦੀਆਂ ਜਿਹੜੀਆਂ ਗੇਮਾਂ ਗੁੰਮ ਹੋ ਰਹੀਆਂ ਸੀ ਉਹਨਾਂ ਨੂੰ ਜਗਾ ਰਹੇ ਨੇ ਤੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ।
ਇਹ ਸਨ ਬੱਚੇ ਜਿਹੜੇ ਕਿ ਗੀਤਾਂ ਰਾਹੀਂ, ਗੀਤਾਂ ਦੇ ਵਿੱਚ ਗੇਮਾਂ ਨੂੰ ਪਰੋ ਕੇ ਇੱਕ ਕੱਲ੍ਹ ਦਾ ਜਿਹੜੀ ਤਿਆਰੀ ਕੋਰੀਓਗ੍ਰਾਫੀ ਦੀ ਕਰ ਰਹੇ ਨੇ ਪਿਛਲੇ 5 ਦਿਨਾਂ ਤੋਂ ਇਸ Stadium ਦੇ ਵਿੱਚ। ਆਪਣਾ ਪਸੀਨਾ ਦੇਖੋ, ਕੁੜੀਆਂ ਦੇ ਚਿਹਰਿਆਂ ਉੱਤੇ ਪਸੀਨਾ ਹੀ ਪਸੀਨਾ ਆਇਆ ਪਿਆ। ਹੁਣ ਰੈਸਟ ਵੱਲ ਜਾ ਰਹੇ ਨੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।